ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ 'ਚ ਜੋ ਕਮੈਂਟ ਆਏ, ਆਪਾਂ ਅੱਜ ਉਹਨਾਂ 'ਤੇ ਗੱਲ ਕਰਦੇ ਹਾਂ। ਪਹਿਲਾ ਕਮੈਂਟ ਆਇਆ ਸੀ ਮਸਟਾਈਟਸ 'ਤੇ ਤੇ ਕਣਕ ਦੇ ਸਾਈਲੇਜ 'ਤੇ ਵੀਡੀਓ ਬਣਾਈ ਜਾਵੇ। ਲਗਭਗ ਮੇਰੇ ਯਾਦ ਹੈ ਮੈਂ ਪਿੱਛੇ ਬਣਾਈਆਂ ਸੀ ਤੇ ਜਿੰਨਾ ਕੁ ਆਪਾਂ ਦਸ ਬਾਰਾਂ ਮਿੰਟਾਂ ਜਾਂ ਪੰਦਰਾਂ ਮਿੰਟਾਂ ਦੱਸ ਸਕਦੇ ਹਾਂ, ਉਨਾ ਕੁ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਤੇ ਜੇ ਸੁਣਦੇ ਆ ਧਿਆਨ ਨਾਲ, ਜੇ ਕੋਈ ਉਹ 'ਚ ਕਨਫਿਊਜ਼ਨ ਲੱਗਦੀ ਹੈ, ਉਹਦੇ ਕਮੈਂਟ ਪਾਉਂਗੇ ਤਾਂ ਆਪਾਂ ਫੇਰ ਉਹ 'ਤੇ ਗੱਲਬਾਤ ਕਰ ਸਕਦੇ ਹਾਂ। ਫਿਰ ਇੱਕ ਕਮੈਂਟ ਆਇਆ ਸੀਗਾ ਜੀ ਸੀਮਨ 'ਤੇ ਅਤੇ ਪਾਊਡਰਾਂ 'ਤੇ ਦੱਸਿਆ ਜਾਵੇ। ਦੇਖੋ, ਕਿਸੇ ਵਿਸ਼ੇਸ਼ ਕੰਪਨੀ ਦਾ ਨਾ ਤਾਂ ਮੈਂ ਸੀਮਨ ਦੀ ਕਦੇ ਰਿਕਮੈਂਡੇਸ਼ਨ ਕਰੀਏ ਅਤੇ ਨਾ ਮੈਂ ਕਰੀਏ ਪਾਊਡਰਾਂ ਦੀ। ਸੀਮਨ ਜਿੰਨਾ ਕੁ ਤੁਸੀਂ ਜੇ ਨਵੇਂ ਫਾਰਮਰ ਹੈਗੇ ਆ, ਜੇ ਇੰਪੋਰਟਡ ਕੋਈ ਵੀ ਇੰਪੋਰਟਡ ਸੀਮਨ ਲਾਉਣਾ ਤਾਂ ਦਸ ਹਜ਼ਾਰ ਲੀਟਰ ਤੱਕ ਦੀ ਕਪੈਸਿਟੀ ਘੱਟ ਤੋਂ ਘੱਟ ਬੁੱਲ ਦੀ ਹੁੰਦੀ ਹੈ। ਦਸ ਹਜ਼ਾਰ ਲੀਟਰ it means ਵੀ ਤੀਹ ਤੋਂ ਪੈਂਤੀ ਲੀਟਰ ਪਰ ਡੇ ਅਤੇ ਤਿੰਨ ਸੌ ਦਿਨ ਲਗਾਤਾਰ, ਜਿਹੜੇ 'ਤੇ ਮੇਰਾ ਖਿਆਲ ਹੈ ਵੀ ਵੱਧ ਤੋਂ ਵੱਧ ਪੰਜ ਕੁ ਪਰਸੈਂਟ ਫਾਰਮਰ ਪਹੁੰਚੇ ਹੈ ਵੀ ਸਾਰਾ ਸਟਾਕ ਇਸ ਤਰ੍ਹਾਂ ਦਾ ਹੋਵੇ। ਜ਼ਿਆਦਾਤਰ ਜਿਹੜੇ ਫਾਰਮਰ, ਵੱਡੇ ਫਾਰਮਰ ਵੀ ਹੈਗੇ, ਹਰੇਕ ਕੋਈ ਪੰਜਾਹ ਪਰਸੈਂਟ ਐਨੀਮਲ ਉੱਥੇ ਲੈ ਗਿਆ ਵੀ ਦਸ ਕੁ ਹਜ਼ਾਰ ਲੀਟਰ 'ਚ ਆਉਂਦਾ, ਕਿਸੇ ਕੋਲੇ ਚਾਲੀ ਕੁ ਹੈ, ਕਿਸੇ ਕੋਲੇ ਸੱਠ ਹੈ, ਕੋਈ ਮੇਰੇ ਵਰਗਾ ਕਰਮਾਂ ਵਾਲਾ ਦਸ ਵੀਹ ਪਰਸੈਂਟ ਵੀ ਵੀ ਚੰਗੇ ਫਾਰ ਪਸ਼ੂ ਹੈ ਅਤੇ ਬਾਕੀ ਤੋਂ ਘੱਟ ਵਾਲੇ ਫਿਰਦੇ ਆ। ਚਲੋ ਆਪਾਂ ਸੀਮਨ 'ਤੇ ਜਿੰਨਾ ਕੁ ਪਹਿਲਾਂ ਦੱਸਿਆ ਸੀ, ਪਹਿਲਾਂ ਉਹ ਦੇਖ ਲਓ, ਫਿਰ ਆਪਾਂ ਗੱਲ ਕਰਾਂਗੇ। ਉਸ ਤੋਂ ਬਾਅਦ ਆ ਕੇ ਜਿਹੜੇ ਆਪਣਾ ਮਿਨਰਲ ਮਿਕਸਚਰ ਨੂੰ ਆਪਾਂ ਪਾਊਡਰ ਕਹਿ ਦਿੰਦੇ ਹਾਂ, ਜ਼ਿਆਦਾਤਰ ਜਿਹੜੇ ਬ੍ਰਾਂਡਡ ਫੀਡਾਂ ਪਾਉਂਦੇ ਆ, ਤਿੰਨ ਕੁ ਪਾਊਡਰ ਪਾਉਂਦੇ ਹੁੰਦੇ ਆ। ਮਿਨਰਲ ਮਿਕਸਚਰ ਹੋ ਗਿਆ, ਟੌਕਸਿਨ ਮਿਨਰਲ ਅਤੇ live yeast. Toxin mineral, live yeast ਬਾਰੇ ਮੈਂ ਬਾਹਲਾ ਬੋਲੂੰਗਾ ਨਹੀਂ, ਚੱਲ ਪਾਈ ਜਾਂਦੇ, ਵਧੀਆ ਸੈੱਟ ਹੈ। ਇੰਨਾ ਕੁ ਜਿੰਨਾ ਕੁ ਮੈਂ ਧਿਆਨ ਦਿੱਤਾ ਵੀ ਮਿਨਰਲ ਮਿਕਸਚਰ 'ਚ ਜੋ ਬੇਸਿਕਲੀ ਦਸ ਗ੍ਰਾਮ ਟਰੇਸ ਮਿਨਰਲ ਵਿਟਾਮਿਨ ਹੁੰਦੇ ਆ, ਚਾਲੀ ਗ੍ਰਾਮ ਡੀ ਸੀ ਪੀ ਹੁੰਦੀ ਹੈ ਅਤੇ ਪੰਜਾਹ ਗ੍ਰਾਮ ਕਲਸਾਈਟ ਹੁੰਦੀ ਹੈ। ਜੇ ਕਿਸੇ ਨਾਲ ਗੱਲਬਾਤ ਕਰਦੇ ਆ ਜਿਹੜਾ ਸੌ ਗ੍ਰਾਮ ਮਿਨਰਲ ਦੇ ਰਿਹਾ, ਦੇਖੋ ਟਰੇਸ ਮਿਨਰਲ ਵਿਟਾਮਿਨ ਦਸ ਗ੍ਰਾਮ ਬਹੁਤ ਹੁੰਦੇ ਆ। ਜਿਹੜੀ ਡੀ ਸੀ ਪੀ ਹੈ, ਜਿਹੜਾ ਦੁੱਧ ਦਿੰਦਾ ਪਸ਼ੂ, ਉਹਨੂੰ ਮੇਰੇ ਖਿਆਲ 'ਚ ਸੌ ਗ੍ਰਾਮ ਮਿਨੀਮਮ ਚਾਹੀਦੀ ਹੈ ਅਤੇ ਕਲਸਾਈਟ ਵੀ ਸੌ ਗ੍ਰਾਮ ਚਾਹੀਦਾ। ਇਹਦੇ 'ਚ ਆ ਗਿਆ ਚਾਲੀ ਅਤੇ ਪੰਜਾਹ ਗ੍ਰਾਮ। ਜਦੋਂ ਇਹ ਗੱਲਾਂ ਹੁੰਦੀਆਂ, ਜਿਹੜਾ ਬੰਦਾ ਸੌ ਗ੍ਰਾਮ ਮਿਨਰਲ ਮਿਕਸਚਰ ਦੇ ਰਿਹਾ, ਨਾਲ ਕਲਸਾਈਟ ਅਤੇ ਡੀ ਸੀ ਪੀ ਨਹੀਂ ਦੇ ਰਿਹਾ। ਜ਼ਿਆਦਾਤਰ ਗਰਮੀ 'ਚ ਕੈਲਸ਼ੀਅਮ ਦਿੰਦੇ ਆ, ਜਿਹੜਾ ਪੀਪੀਆਂ ਵਾਲਾ ਹੁੰਦਾ, ਕੈਨੀਆਂ ਵਾਲਾ। ਅਤੇ ਜੇ ਉਹਨਾਂ ਤੋਂ ਪੁੱਛਿਆ ਜਾਵੇ ਕੋਈ ਇੱਟਾਂ ਚੱਟਦੀ ਹੈ ਗਾਂ ਜਾਂ ਨਾਲ ਵਾਲੇ ਦੇ ਵਾਲ ਚੱਟਦੀ ਹੈ ਜਾਂ ਪਿਸ਼ਾਬ ਪੀਂਦੀ ਹੈ, ਅੱਸੀ ਪਰਸੈਂਟ ਫਾਰਮਰਸ ਦਾ ਹੁੰਦਾ ਜਵਾਬ ਹੁੰਦਾ ਹਾਂ ਜੀ ਪੀਂਦੀ ਹੈ। ਉਹ ਡੀ ਸੀ ਪੀ ਦੀ ਘਾਟ ਹੁੰਦੀ ਹੈ। ਤੁਸੀਂ ਮਿਨਰਲ ਜਿੰਨੀ ਮਰਜ਼ੀ ਕੰਪਨੀ ਦਾ ਦੇ ਦਿਓ, ਪਰ ਪੰਜਾਹ ਗ੍ਰਾਮ ਡੀ ਸੀ ਪੀ ਅਤੇ ਪੰਜਾਹ ਗ੍ਰਾਮ ਕਲਸਾਈਟ ਜ਼ਰੂਰ ਦੇ ਦਿਆ ਕਰੋ ਸੌ ਗ੍ਰਾਮ ਮਿਨਰਲ ਦੇ ਨਾਲ। ਉਸ ਤੋਂ ਬਾਅਦ 'ਚ ਆਈ ਸੀ ਕਿਊਬੀਕਲਸ 'ਤੇ, ਇੱਕ ਬਾਈ ਨੇ ਕਰਿਆ ਸੀਗਾ ਵੀ ਯੂਟਿਊਬਰਾਂ 'ਤੇ ਆਪਾਂ ਕਿੱਲ ਜਾਂ ਤਵਾ ਲਾਉਂਦੇ ਹਾਂ। ਦੇਖੋ, ਮੈਂ ਕਿਸੇ ਯੂਟਿਊਬਰ ਜਾਂ ਵਪਾਰੀ ਦੇ ਖਿਲਾਫ ਨਹੀਂ ਹੈਗਾ। ਮੈਂ ਜਿਹੜੀ ਗੱਲ ਕਰਦਾ ਹੁੰਦਾ ਜਿਹੜੀ ਫਾਰਮਰ ਦੇ ਪੱਖ ਦੀ, ਅਧੂਰਿਆ ਗਿਆਨ ਵੰਡਣ ਦਾ ਥੋੜ੍ਹਾ ਜਿਹਾ ਮੈਂ ਇਤਰਾਜ਼ ਕਰਦਾ। ਦੇਖੋ, ਕਿਊਬੀਕਲ ਅੱਜ ਅਧੂਰਾ ਗਿਆਨ ਹੀ ਹੈ। ਜਿੰਨਾ ਕੁ ਮੈਂ ਦੇਖਿਆ ਕਿਊਬੀਕਲ ਹਜੇ ਤੱਕ ਲਾਉਣੇ ਸ਼ੁਰੂ ਕਰੇ ਆ, ਪਿਛਲਾ ਤਜਰਬਾ ਜਿਹੜਾ ਕੱਚੇ ਕਿਊਬੀਕਲਾਂ ਦਾ ਹੀ ਸਾਡਾ ਗਲਤ ਰਿਹਾ ਸੀ। ਇਸ ਤੋਂ ਬਾਅਦ ਕੋਸ਼ਿਸ਼ ਕਰੀ ਸੀ ਵੀ ਆਪਾਂ ਲਾਈਏ ਨਾ, ਪਰ ਜੇ ਨੰਬਰ ਆਫ ਐਨੀਮਲਸ ਜ਼ਿਆਦਾ ਹੋ ਗਏ ਜਗ੍ਹਾ ਮੁਤਾਬਕ, ਤਾਂ ਅਸੀਂ ਚਲੋ ਲਾਉਣੇ ਸ਼ੁਰੂ ਕਰਤੇ। ਹਜੇ ਤੱਕ ਲਾਏ ਹੈ, ਇਹਨਾਂ ਦਾ ਰਿਜ਼ਲਟ ਪੋਜ਼ੀਟਿਵ ਨੈਗੇਟਿਵ ਜੋ ਆਉਂਦਾ ਮਹੀਨਾ ਦੋ ਮਹੀਨੇ ਵੇਖ ਕੇ ਜਿੰਨਾ ਕੁ ਆਪਾਂ ਨੂੰ ਲੱਗਿਆ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਹਜੇ ਤੱਕ ਪੈਨ ਵੀ ਇੱਕੋ ਹੀ ਰੱਖਿਆ ਪਿਆ ਅਤੇ ਤੁਸੀਂ ਧਿਆਨ ਮਾਰੋਗੇ ਤਾਂ ਇਹਦੇ ਕਲੰਪ ਗਲਤ ਆ ਗਏ ਸੀ। ਇਹ ਹੁਣ ਨਵੇਂ ਬਣ ਕੇ ਇੱਕ ਪਾਸੇ ਵਾਲੇ ਆਉਣਗੇ ਤਾਂ ਆਪਾਂ ਇਹਦੇ ਗਲੀ ਵਿੱਚ ਦੀ ਪਸ਼ੂ ਟਪਾਵਾਂਗੇ। ਇਹ ਤਾਂ ਹੁਣ ਟਾਈਮ ਪਾਸ ਵਾਸਤੇ ਅੱਠ ਫੁੱਟ ਵਾਲੀ ਫਰਸ਼ ਵਿੱਚ ਦੀ ਪਸ਼ੂ ਟਪਾਉਣੇ ਆ, ਇਹਨਾਂ ਨੇ ਸੱਟ ਮਾਰਨੀ ਸੀ। ਉਸ ਤੋਂ ਬਾਅਦ ਸੀ ਫਾਰਮ profit ਲੋਸ ਦੀ ਗੱਲ ਕਰਨ ਦੀ। ਦੇਖੋ, ਪਹਿਲੀ ਗੱਲ ਤਾਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਹਰੇਕ ਫਾਰਮ ਦਾ ਅੱਡ ਅੱਡ ਨਜ਼ਰੀਆ ਹੈ, ਅੱਡੋ ਅੱਡ ਸਿਸਟਮ ਹੈ, ਹਰੇਕ ਨੇ ਅੱਡੋ ਅੱਡੀ ਮੰਨ ਲਓ ਤਰੀਕੇ ਨਾਲ ਕੰਮ ਕਰਨਾ। ਚਲੋ ਦੋ ਤਿੰਨ ਵਾਰ ਮੈਂ ਆਏ ਸੀ, ਕਮੈਂਟ ਆਏ ਸੀ, ਤਾਂ ਆਪਾਂ ਜਿਵੇਂ ਕਹਿੰਦੇ ਕਮੈਂਟ ਦਾ ਆਪਾਂ ਜਵਾਬ ਦਿੰਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਆਪਾਂ ਦੱਸਣ ਦੀ। ਮੈਂ ਗਾਂ ਨੂੰ ਚਾਰ ਭਾਗਾਂ 'ਚ ਵੰਡਦਾ, ਪਰ ਮੰਥ ਦੱਸਣਾ ਬੜਾ ਮੁਸ਼ਕਲ ਹੈ ਕਿਉਂਕਿ ਇਹ ਵੇਰੀਏਸ਼ਨ ਬਹੁਤ ਮੋਟਾ ਆ ਜਾਂਦਾ। ਪਹਿਲਾ ਫਸਟ ਜਿਹੜਾ ਆ ਗਿਆ ਅਰਲੀ ਲੈਕਟੇਸ਼ਨ ਸੱਜਰ ਗਾਂ, ਸੈਕਿੰਡ ਆ ਗਿਆ ਮਿਡਲ ਲੈਕਟੇਸ਼ਨ ਲੈਕਟੇਸ਼ਨ ਜੋ ਆਪਣੇ ਪਸ਼ੂ ਗੱਭਣ ਕਰਾ ਲੈਂਦੇ, ਥਰਡ ਆ ਗਿਆ ਲੇਟ ਲੈਕਟੇਸ਼ਨ ਜੋ ਆਪਾਂ ਤੋਕੜ ਕਹਿ ਦਿੰਦੇ ਹਾਂ, ਅਤੇ ਫੋਰਥ ਜਿਹੜਾ ਆ ਗਿਆ ਜੋ ਡਰਾਈ ਪੀਰੀਅਡ ਹੁੰਦਾ। ਇਹ 'ਚ ਹਰੇਕ ਦੀ ਅੱਡੋ ਅੱਡੀ ਹੁੰਦੀ ਹੈ। ਮੈਂ ਵੈਸੇ ਛੋਟੇ ਫਾਰਮਰਸ ਦੀ ਗੱਲ ਕਰੂੰਗਾ ਜੋ ਨਵੇਂ ਹੈ, ਕਿਉਂਕਿ ਜਿਹੜੇ ਪੁਰਾਣੇ ਆ ਉਹਨਾਂ ਦਾ ਲਗਭਗ ਚਾਨਣ ਹੋਇਆ ਪਿਆ ਅਤੇ ਹੋ ਸਕਦਾ ਦਸ ਕੁ ਪਰਸੈਂਟ ਮੇਰੇ ਨਾਲ ਐਗਰੀ ਵੀ ਨਾ ਕਰਨ, ਅਤੇ ਪਰ ਜਿਨ੍ਹਾਂ ਨੂੰ ਟਾਈਮ ਹੋ ਗਿਆ ਲਗਭਗ ਮੇਰਾ ਖਿਆਲ ਹੈ ਵੀ ਉਹਨਾਂ ਦੀ ਆਪਾਂ ਕਹਾਣੀ ਦੱਸਾਂਗੇ ਇਸ ਵੀਡੀਓ 'ਚ। ਆਪਾਂ ਮੰਨ ਲਓ ਵੀ ਚੰਗੀਆਂ ਗਾਈਆਂ ਵੀ ਕੋਈ ਬੰਦਾ ਲੈਂਦਾ, ਤੀਹ ਲੀਟਰ ਵਾਲੀਆਂ ਗਾਈਆਂ ਲੈਂਦਾ ਦਸ, ਜਦੋਂ ਆਪਾਂ ਉਹਦਾ ਇੱਕ ਪਹਿਲਾ ਕੁਆਟਰ ਦਾ ਮੰਨਾਂਗੇ, ਤਿੰਨ ਮਹੀਨਿਆਂ ਦਾ ਐਵਰੇਜ ਕੱਢਾਂਗੇ ਤਾਂ ਦੋ ਸੌ ਪੰਜਾਹ ਤੋਂ ਦੋ ਸੌ ਸੱਤਰ ਅੱਸੀ ਕੁ ਲੀਟਰ ਪਰ ਡੇ ਦਾ ਆਉਂਦਾ। ਐਵਰੇਜ ਮੋਟਾ ਹਿਸਾਬ ਲਾ ਲਈ ਦਸ ਗਾਈਆਂ ਚੋਂ ਅੱਠ ਕੁ ਹਜ਼ਾਰ ਲੀਟਰ ਪਹਿਲੇ ਤਿੰਨ ਮਹੀਨੇ ਦੀ ਐਵਰੇਜ ਆਪਾਂ ਲਾ ਲਾਂਗੇ। ਦੁੱਧ ਦਾ ਰੇਟ ਹੈਗਾ ਕਰੀਬ ਸੈਂਤੀ ਤੋਂ ਚਾਲੀ ਰੁਪਈਏ। ਮੈਂ ਗੱਲ ਕਰੂੰਗਾ ਜੋ ਨੈਸਲੇ 'ਚ ਜਾ ਰਿਹਾ। ਹੋ ਸਕਦਾ ਇਹ 'ਚ ਰੁਪਈਆ ਧੇਲੀ ਵੱਧ ਘੱਟ ਹੋ ਜੇ, ਜੋ ਪ੍ਰਾਈਵੇਟ ਕੰਪਨੀ ਵੱਧ ਦੇਈ ਜਾਂਦੀ ਹੋਵੇ, ਜਾਂ ਕੋਈ ਜ਼ਿਆਦਾਤਰ ਘਰਾਂ 'ਚ ਪਾਉਣ ਵਾਲੇ ਮੁੰਡੇ ਹੈਗੇ ਥੋੜ੍ਹੇ ਪਸ਼ੂ ਰੱਖ ਕੇ, ਹੋ ਸਕਦਾ ਕੋਈ ਪੰਤਾਲੀ ਪੰਜਾਹ ਪਾ ਰਿਹਾ ਹੋਵੇ। ਆਪਾਂ ਗੱਲ ਕਰਾਂਗੇ ਸੈਂਤੀ ਤੋਂ ਚਾਲੀ ਰੁਪਇਆਂ ਦੀ। ਫੀਡ ਜਿੰਨਾ ਕੁ ਮੈਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਚਾਰ ਸੌ ਗ੍ਰਾਮ ਪਰ ਕੇ ਜੀ ਮਿਲਕ ਦੇ ਹਿਸਾਬ ਨਾਲ ਲੋਕ ਫੀਡ ਪਾ ਰਹੇ ਹੈ, ਯਾਨੀ ਢਾਈ ਕਿੱਲੋ ਦੁੱਧ ਮਗਰ ਇੱਕ ਕਿੱਲੋ ਫੀਡ। ਹਾਲਾਂਕਿ ਅਸੀਂ ਇਹ ਰਿਕਮੈਂਡ ਨਹੀਂ ਕਰਦੇ, ਜਿੰਨੇ ਕੁ ਮੁੰਡੇ ਮੇਰੇ ਨਾਲ ਜੁੜੇ ਆ, ਅਸੀਂ ਤਾਂ ਛੇ ਸੱਤ ਲੀਟਰ ਨਾਲ ਤੀਹ ਕਿੱਲੋ ਦੁੱਧ ਚੋਣ 'ਚ ਮੰਨ ਲਓ ਵਿਸ਼ਵਾਸ ਰੱਖਦੇ ਹਾਂ। ਚਲੋ ਆਪਾਂ ਆਮ ਲੋਕਾਂ ਦੀ ਗੱਲ ਕਰਦੇ ਹਾਂ।
ਢਾਈ ਕਿਲੋ ਫੀਡ ਮਗਰ ਇੱਕ ਚਾਲੀ ਕੁ ਰੁਪਈਏ ਦੇ ਕਰੀਬ ਫੀਡ ਪੈਂਦੀ ਹੈ। ਜਿਹੜੀਆਂ ਚੰਗੀਆਂ ਕੰਪਨੀਆਂ ਬ੍ਰੈਂਡਡ ਹੈਗੀਆਂ ਜਾਂ ਕੋਈ ਬਣਾਉਂਦਾ ਵੀ ਹੈ ਕਿਸੇ ਤੋਂ ਰਾਏ ਲੈ ਕੇ, ਤਾਂ ਚਾਲੀ ਕੁ ਰੁਪਈਏ ਕਿਲੋ ਫੀਡ ਪੈਂਦੀ ਹੈ। ਚਾਰ ਸੌ ਗ੍ਰਾਮ ਮਤਲਬ ਸੋਲਾਂ ਰੁਪਈਏ ਪਰ ਕੇ ਜੀ ਖਰਚਾ ਖਰਚਾ ਇਕੱਲੀ ਫੀਡ ਦਾ। ਇਹ ਸੋਲਾਂ ਨੂੰ ਮੈਂ ਸਤਾਰਾਂ ਕੁ ਰੁਪਈਏ ਕੈਲਕੂਲੇਟ ਕਰੂੰਗਾ, ਕਿਉਂਕਿ ਕੁਛ ਨਾ ਕੁਛ ਫੀਡ ਵੱਧ ਪੈ ਜਾਂਦੀ ਹੁੰਦੀ ਹੈ। ਚਲੋ ਆਪਾਂ ਗੱਲ ਕਰਾਂਗੇ ਮੋਟਾ ਮੋਟਾ ਜਿਹਾ ਵੀਹ ਕੁ ਰੁਪਈਏ ਲੀਟਰ ਦੁੱਧ ਬਚਾਉਂਦਾ। ਜੇ ਪਹਿਲੇ ਮਹੀਨੇ ਅੱਠ ਹਜ਼ਾਰ ਲੀਟਰ ਦੁੱਧ ਪਾਉਂਦਾ ਹੈ ਤਾਂ ਦੋ ਵੀਹ ਰੁਪਈਏ ਨਾਲ ਇੱਕ ਲੱਖ ਸੱਠ ਹਜ਼ਾਰ ਰੁਪਈਆ ਹੋ ਗਿਆ। ਵਧੀਆ ਅਮਾਊਂਟ ਹੋ ਗਈ ਲੋਕਾਂ ਦੇ ਕੰਨ ਖੜ੍ਹੇ ਕਰਨ ਨੂੰ, ਜੇ ਆਪਾਂ ਕਹੀਏ ਇੱਕ ਲੱਖ ਸੱਠ ਹਜ਼ਾਰ ਰੁਪਈਆ ਮਹੀਨੇ ਦਾ ਬਚਦਾ ਦਸ ਪਸ਼ੂਆਂ 'ਚੋਂ। ਪਰ ਇਹਦੇ 'ਚ ਕੁਛ ਫਿਕਸ ਖਰਚੇ ਹੁੰਦੇ ਹੈ। ਪਸ਼ੂਆਂ ਦਾ ਢਿੱਡ ਭਰਨਾ ਹੈ, ਉਹ ਪਹਿਲੇ ਫੇਸ ਤੋਂ ਲੈ ਕੇ ਡਰਾਈ ਫੀਡ ਤੱਕ ਲਗਭਗ ਓਨਾ ਹੀ ਹੈ, ਜਿਹਦੇ 'ਚ ਸਾਈਲੇਜ ਆ ਗਿਆ, ਤੂੜੀ ਆ ਗਈ ਅਤੇ ਨਾਲ ਆਪਾਂ ਜਿਹੜੇ ਫੀਡ ਸਪਲੀਮੈਂਟ ਹੈ ਦੇਣੇ ਹੀ ਦੇਣੇ ਪੈਂਦੇ ਆ। ਸਾਈਲੇਜ ਮੈਂ ਕੈਲਕੂਲੇਟ ਕਰੂੰਗਾ, ਛੇ ਰੁਪਈਏ ਨਹੀਂ ਕਰਦਾ, ਸਾਢੇ ਤਿੰਨ ਤੋਂ ਚਾਰ ਰੁਪਈਏ, ਤੂੜੀ ਪੰਜ ਰੁਪਈਏ ਅਤੇ ਤੀਹ ਚਾਲੀ ਰੁਪਈਆਂ ਦਾ ਖਰਚਾ ਮੰਨ ਲਓ ਜਿਹੜੇ ਲੋਕ ਫੀਡਾਂ 'ਚ ਪਾਉਂਦੇ ਹੈ, ਜਿਹਦੇ 'ਚ ਮਿਨਰਲ ਮਿਕਸਚਰ ਆ ਗਿਆ, ਟੌਕਸਿਨ ਬੈਂਡ ਅਤੇ ਲਾਈਵ ਈਸਟ। ਮੋਟਾ ਮੋਟਾ ਜਿਹਾ ਖਰਚਾ ਇੱਕ ਸੌ ਪੰਜਾਹ ਰੁਪਈਏ ਪਰ ਐਨੀਮਲ ਲਾਵਾਂਗੇ ਆਪਾਂ, ਪੰਦਰਾਂ ਸੌ ਰੁਪਈਆ ਦਸਾਂ ਦਾ ਅਤੇ ਪੰਤਾਲੀ ਕੁ ਹਜ਼ਾਰ ਰੁਪਈਆ ਖਰਚਾ ਹੋ ਗਿਆ ਪਸ਼ੂਆਂ ਨੂੰ ਵਧੀਆ ਤਰੀਕੇ ਨਾਲ ਢਿੱਡ ਭਰਨ ਦਾ ਅਤੇ ਮਿਨ ਫੀਡ ਸਪਲੀਮੈਂਟ ਦੇਣ ਦਾ। ਇਹ ਲਗਭਗ ਬਾਰਾਂ ਮਹੀਨੇ ਚੱਲਦਾ, ਮੰਨ ਲਓ ਵੀ ਕਹਿੰਦੇ ਬਾਰਾਂ ਮਹੀਨੇ ਤੀਹ ਦਿਨ। ਉਸ ਤੋਂ ਬਾਅਦ ਇੱਕ ਬੰਦਾ ਆਪਾਂ ਨੂੰ ਰੱਖਣਾ ਪੈਣਾ, ਚਾਹੇ ਆਪ ਹੈ ਅਤੇ ਚਾਹੇ ਬੰਦਾ ਰੱਖਿਆ, ਪੰਦਰਾਂ ਕੁ ਹਜ਼ਾਰ ਰੁਪਈਆ ਉਹਦਾ ਖਰਚਾ ਪੈਣਾ ਹੀ ਪੈਣਾ। ਉਸ ਤੋਂ ਬਾਅਦ ਆ ਗਿਆ ਬਿਜਲੀ ਅਤੇ ਡੀਜ਼ਲ ਜਨਰੇਟਰ ਰੱਖਣਾ ਪੈਣਾ, ਕਿਉਂਕਿ ਚੁਆਈ ਚੁਈ ਜ਼ਿਆਦਾਤਰ ਮਸ਼ੀਨਾਂ ਨਾਲ ਹੁੰਦੀ ਹੈ। ਦਸ ਕੁ ਹਜ਼ਾਰ ਰੁਪਈਆ ਮੈਂ ਉਹਦਾ ਕੈਲਕੂਲੇਟ ਕਰੂੰਗਾ। ਦਸ ਕੁ ਹਜ਼ਾਰ ਰੁਪਈਆ ਮੈਂ ਕਰੂੰਗਾ ਜਿਹਦੇ 'ਚ ਮੈਡੀਸਨ ਆ ਗਈ ਅਤੇ ਮੇਨਟੇਨੈਂਸ ਆ ਗਈ, ਮਾੜੀ ਮੋਟੀ ਮੰਨ ਲਓ ਜਿਵੇਂ ਰਿਪੇਅਰ ਸ਼ਪੇਅਰ ਹੁੰਦੀ ਰਹਿੰਦੀ ਹੈ। ਮੋਟਾ ਮੋਟਾ ਜਿਹਾ ਇਹ ਸੱਠ ਅੱਸੀ ਕੁ ਹਜ਼ਾਰ ਰੁਪਈਆ ਯਾਨੀ ਖਰਚਾ ਪਰ ਮੰਥ ਪੈਣਾ ਹੀ ਪੈਣਾ। ਪਹਿਲੇ ਤਿੰਨ ਮਹੀਨਿਆਂ 'ਚ ਬੜੀ ਵਧੀਆ ਬਚਤ ਰਹਿ ਜੂ, ਇੱਕ ਸੌ ਸੱਠ ਤੋਂ ਜੇ ਅੱਸੀ ਕੱਢਦੇ ਆ ਤਾਂ ਅੱਸੀ ਹਜ਼ਾਰ ਰੁਪਈਆ ਪਰ ਮੰਥ। ਜੋ ਸੈਕਿੰਡ ਫੇਜ਼ ਸ਼ੁਰੂ ਹੋ ਜਾਂਦਾ ਹੈ, ਪਸ਼ੂ ਗੱਭਣ ਹੋ ਜਾਂਦੇ ਹੈ, ਅਤੇ ਮੇਰਾ ਖਿਆਲ ਹੈ ਜਿੱਥੇ ਦੁੱਧ ਆਪਾਂ ਢਾਈ ਸੌ ਤੋਂ ਦੋ ਸੌ ਸੱਤਰ ਗਿਣਦੇ ਹਾਂ, ਉਹ ਦੁੱਧ ਦੋ ਸੌ ਲੀਟਰ ਦੀ ਐਵਰੇਜ ਦਿੰਦਾ, ਯਾਨੀ ਸੂਣ ਤੋਂ ਚੌਥੇ ਮਹੀਨੇ ਤੋਂ ਲੈ ਕੇ ਅਤੇ ਚੌਥਾ, ਪੰਜਵਾਂ, ਛੇਵਾਂ, ਸੱਤਵੇਂ ਮਹੀਨੇ ਸਟਾਰਟਿੰਗ ਤੱਕ ਦੋ ਸੌ ਦੀ ਐਵਰੇਜ ਪੈਣੀ ਹੈ। ਦੋ ਸੌ ਦੀ ਐਵਰੇਜ ਹੋਊਗੀ ਤਾਂ ਜਿਹੜੀ ਸੇਲ 'ਚੋਂ profit ਹੈਗਾ ਫੀਡ ਕੱਟ ਕੇ, ਫੀਡ ਘੱਟ ਜਾਣੀ ਹੈ ਇੱਥੇ, ਜੋ ਦੁੱਧ ਘੱਟ ਚੋਵਾਂਗੇ ਘੱਟ ਫੀਡ ਪਾਉਣੀ ਪੈਣੀ ਹੈ, ਉਹ ਵੀਹ ਕੁ ਰੁਪਈਏ ਨਾਲ ਯਾਨੀ ਛੇ ਹਜ਼ਾਰ ਲੀਟਰ ਹੋ ਗਿਆ ਅਤੇ ਵੀਹ ਰੁਪਈਏ ਨਾਲ ਇੱਕ ਲੱਖ ਵੀਹ ਹਜ਼ਾਰ ਹੋ ਗਿਆ। ਇੱਕ ਲੱਖ ਵੀਹ ਚੋਂ ਅੱਸੀ ਕੱਟਿਆ ਗਿਆ ਤਾਂ ਉਹ ਰਹਿ ਗਿਆ ਚਾਲੀ ਕੁ ਹਜ਼ਾਰ ਰੁਪਈਆ ਪਰ ਮੰਥ। ਜਿਹੜੀ ਮੇਰੀ ਕੈਲਕੂਲੇਸ਼ਨ ਐਵਰੇਜ ਇਹੀ ਰਹਿੰਦੀ ਹੁੰਦੀ ਹੈ। ਜਦੋਂ ਤੀਜਾ ਫੇਜ਼ ਸ਼ੁਰੂ ਹੋ ਗਿਆ ਲੇਟ ਲੈਕਟੇਸ਼ਨ ਦਾ, ਉੱਥੇ ਦੁੱਧ ਰਹਿ ਜਾਣਾ ਡੇਢ ਸੌ ਲੀਟਰ ਦੇ ਆਸ-ਪਾਸ, ਹੋ ਸਕਦਾ ਦੋ ਸੌ ਹੋਵੇ, ਪਰ ਟਾਲਾਂਗੇ ਸੌ ਰਹਿ ਜਾਊਗਾ। ਇਹ ਚਾਰ ਮਹੀਨੇ ਚੱਲ ਜਾਂਦਾ ਛੱਡਦੇ ਛਡਾਉਂਦੇ। ਡੇਢ ਸੌ ਦੇ ਮਤਲਬ ਵੀ ਪੰਤਾਲੀ ਸੌ ਲੀਟਰ ਪਰ ਮੰਥ ਅਤੇ ਗੁਣਾ ਵੀਹ, ਨੱਬੇ ਕੁ ਹਜ਼ਾਰ ਰੁਪਈਆ। ਅੱਸੀ ਬਜਾਏ ਹੋ ਸਕਦਾ ਖਰਚਾ ਕੁਛ ਘੱਟ ਜੇ, ਸੱਤਰ ਕੁ ਲਾ ਲਈਏ। ਇਹਦੇ 'ਚ ਕੀ ਹੁੰਦਾ, ਇਸ ਟਾਈਮ 'ਚ ਮੈਡੀਸਨ ਘੱਟ ਲੱਗਣ ਲੱਗ ਜਾਂਦੀ ਹੈ, ਜਿਹੜਾ ਖਰਚਾ ਘਟਾਉਣੇ ਆ, ਅਤੇ ਫੀਡ ਵੀ ਕੁਛ ਆਪਾਂ ਨੂੰ ਸਸਤੀ ਪੈ ਜਾਂਦੀ ਹੈ। ਇੱਥੇ ਜਾ ਕੇ ਵੀਹ ਕੁ ਹਜ਼ਾਰ ਰੁਪਈਆ ਰਹਿ ਜਾਂਦਾ। ਜਿਹੜੇ ਲਾਸਟ ਦੇ ਦੋ ਮਹੀਨੇ ਹੁੰਦੇ ਆ, ਉਹ ਸੱਤਰ ਕੁ ਹਜ਼ਾਰ ਰੁਪਈਆ ਖਰਚਾ ਹੁੰਦਾ ਪਰ ਮੰਥ ਦਾ ਅਤੇ ਸੌ ਕੁ ਰੁਪਈਏ ਦੀ ਫੀਡ ਪਸ਼ੂਆਂ ਨੂੰ ਲੱਗ ਗਈ ਤਾਂ ਤੀਹ ਕੁ ਹਜ਼ਾਰ ਰੁਪਈਆ ਯਾਨੀ ਫੀਡ ਫੀਡ 'ਤੇ ਦਸ ਪਸ਼ੂਆਂ 'ਤੇ ਲੱਗਦਾ। ਉਦੋਂ ਆਪਾਂ ਨੂੰ ਕੋਈ ਲੱਖ ਦੋ ਲੱਖ ਲੱਖ ਕੁ ਰੁਪਈਆ ਪਰ ਮੰਥ ਕੋਲੋਂ ਪਾਉਣਾ ਪੈਂਦਾ। ਯਾਨੀ ਇਹ ਦਾ ਸਿਸਟਮ ਰਹਿੰਦਾ ਦਸ ਪਸ਼ੂਆਂ ਦੀ ਐਵਰੇਜ ਦਾ। ਇਹ 'ਚ ਵੱਧ ਘੱਟ ਹੋ ਸਕਦੀ ਹੈ, ਜਾਂ ਮੰਨ ਲਓ ਕੋਈ ਉੱਨੀ ਇੱਕੀ ਕੋਈ ਗੱਭਣ ਰਹਿ ਨਾ ਰਹਿ ਗਈ, ਲੇਟ ਫੇਟ ਹੋ ਗਈ, ਉਹ ਜਿਹੀਆਂ ਸੰਭਾਵਨਾ ਬਣ ਜਾਂਦੀਆਂ। ਪਰ ਨਾਲ ਜੇ ਆਪਾਂ ਚੱਲਦੇ ਰਹਿੰਦੇ ਹਾਂ, ਕਿਸੇ ਟਾਈਮ ਇਹ ਆਪਾਂ ਖਰਚਾ ਫੀਡ ਵਾਲਾ ਜਿਹੜਾ ਸੋਲਾਂ ਰੁਪਈਏ ਨੂੰ ਘਟਾ ਕੇ ਪੰਦਰਾਂ 'ਤੇ ਲਿਆਉਣਾ, ਫਿਰ ਬਾਰਾਂ ਤੇਰ੍ਹਾਂ 'ਤੇ। ਜੇ ਕੋਸਟ ਕਟਿੰਗ ਕਰਦੇ ਰਵਾਂਗੇ, ਫਿਰ ਕੋਸ਼ਿਸ਼ ਕਰਾਂਗੇ ਮਿਨਰਲ ਦੀ ਥਾਂ 'ਤੇ ਟੀ ਐਮ ਬੀ ਪਾਈਏ, ਘਟਾ ਕੇ ਮੰਨ ਲਓ ਖਰਚੇ ਘਟਦੇ ਜਾਂਦੇ ਆ। ਇਹ ਆਪਾਂ ਜਿਹੜਾ ਪ੍ਰੋਡਕਸ਼ਨ ਕੋਸਟ ਹੈ, ਮੇਰੇ ਖਿਆਲ 'ਚ ਪੰਦਰਾਂ ਰੁਪਈਏ 'ਤੇ ਲਿਆਉਣੀ ਪੈਂਦੀ ਹੈ ਸਣੇ ਸਾਈਲੇਜ। ਸਾਈਲੇਜ ਦੇ ਨਾਲ ਨਾਲ ਕੀ ਹੁੰਦਾ, ਜਦੋਂ ਆਪਾਂ ਟਾਈਮ ਪਾਈ ਜਾਂਦੇ ਹਾਂ, ਪਹਿਲੇ ਸਾਲ ਐਕਸਪੈਰੀਮੈਂਟ ਨਹੀਂ ਹੁੰਦੇ, ਉਸ ਤੋਂ ਬਾਅਦ ਬੰਦਿਆਂ ਨੂੰ ਮਿਲਦਾ, ਫਿਰ ਮੰਨ ਲਓ ਫੀਡ 'ਚ ਵੀ ਕੋਸਟ ਕਟਿੰਗ ਹੋ ਜੂਗੀ, ਆਪਾਂ ਰਾਸ਼ਨ ਪਾ ਸਕਦੇ ਹਾਂ। ਅਸੀਂ ਕੋਸ਼ਿਸ਼ ਵੀ ਕੀਤੀ ਸੀ ਕਾਫੀ ਲੋਕਾਂ ਦੇ ਮੰਨ ਲਓ ਖਰਚੇ ਘਟਾਉਣ ਦੀ, ਪਰ ਉਹਦੇ 'ਚ ਕੀ ਦਿੱਕਤ ਆ ਗਈ ਵੀ ਇਕੱਲੇ ਬੰਦੇ ਤੋਂ ਮੈਨੇਜ ਨਹੀਂ ਹੋ ਪਾ ਰਿਹਾ। ਐਤਕੀ ਕਾਫੀ ਫਾਰਮਰ ਜੁੜੇ ਹੈ ਜਿਹੜੇ ਮੰਨ ਲਾ ਦੋ ਦੋ ਸੌ ਗਾਂ ਵਾਲੇ ਵੀ ਜੁੜੇ ਹੈ ਅਤੇ ਵਿਚਾਰ ਵੀ ਹੋਈ ਜਾਂਦੇ ਵੀ ਕਿਸੇ ਹਿਸਾਬ ਨਾਲ ਸਿਸਟਮ ਚਲਾਇਆ ਜਾਵੇ, ਜੇ ਮੰਨ ਲਓ ਕਿਸੇ ਫਾਰਮਰ ਦਾ ਖਰਚਾ ਘਟਾ ਸਕਦੇ ਹਾਂ। ਪਰ ਕੇਰਾਂ ਰੀਅਲਟੀ ਇਹੀ ਹੈ, ਸਟਾਰਟਿੰਗ 'ਚ ਬਾਹਲੀ ਕਮਾਈ ਹੈ ਨਹੀਂ ਗੀ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਅਤੇ ਹੁਣ ਵੀ ਕਹਿਣਾ, ਇਹ ਵੀ ਗੱਲ ਨਹੀਂ ਕਮਾਈ ਨਹੀਂ ਹੈਗੀ, ਥੋੜ੍ਹਾ ਅਸੀਂ ਮਿਹਨਤ ਕਰੋਗੇ, ਲੱਗੇ ਰਹੋਗੇ, ਜਿੱਥੇ ਜਿੱਥੇ ਮੰਨ ਲਓ ਬੰਦਾ ਕੋਈ ਸਿੱਖਦਾ ਰਹਿੰਦਾ, ਜਿੰਨਾ ਆਪਾਂ ਬਰੀਕੀਆਂ 'ਚ ਵੜਦੇ ਜਾਵਾਂਗੇ ਉਨਾ ਕੁ ਆਪਾਂ ਨੂੰ ਮੰਨ ਲਓ ਬੈਨੀਫਿਟ ਵੱਧਦਾ ਜਾਊਗਾ। ਜੋ ਮੇਰੀ ਹੈਗੀ ਹੈ, ਜੇ ਮੰਨ ਲਓ ਕੋਈ ਵਾਧ ਘਾਟ ਹੈਗੀ, ਕਮੈਂਟ ਜ਼ਰੂਰ ਕਰਿਓ। ਫਿਰ ਆਪਾਂ ਕੀ ਕਰਾਂਗੇ, ਫਿਰ ਇਹ 'ਤੇ ਵਿਚਾਰ ਕਰਾਂਗੇ। ਹੋ ਸਕਦਾ ਮੈਂ ਕਿਤੇ ਗਲਤ ਹੋਵਾਂ, ਜ਼ਰੂਰੀ ਨਹੀਂ ਵੀ ਮੈਂ ਆਪਦੇ ਵਿਚਾਰ ਦਿੱਤੇ ਹੈ, ਜੋ ਮੇਰੇ ਨਾਲ ਗੱਲਾਂ ਬਾਤਾਂ ਹੁੰਦੀਆਂ, ਜਿੰਨੇ ਕੁ ਫਾਰਮਰ ਮੈਨੂੰ ਟੱਕਰਦੇ ਹੈ ਉਹਨਾਂ ਨਾਲ ਗੱਲਬਾਤ ਕਰਕੇ। ਬਾਕੀ ਕਮੈਂਟਾਂ 'ਤੇ ਦੁਬਾਰੇ ਫਿਰ ਆਪਾਂ ਗੱਲਬਾਤ ਕਰਾਂਗੇ।